ਹਰ ਦੇਸ਼ ਕੋਲ ਖੁਫੀਆ ਏਜੰਸੀਆਂ ਹੁੰਦੀਆਂ, ਜਿਨ੍ਹਾਂ ਦਾ ਕੰਮ ਦੂਜੇ ਦੇਸ਼ ਤੋਂ ਜਾਣਕਾਰੀ ਇਕੱਠੀ ਕਰਨਾ, ਦੇਸ਼ ਪ੍ਰਤੀ ਪੈਦਾ ਹੋਣ ਵਾਲੇ ਖਤਰਿਆਂ ਨੂੰ ਲੱਭਣਾ ਤੇ ਲੋੜ ਪੈਣ ਤੇ ਇਨਸਾਨਾਂ ਨੂੰ ਚੁੱਪ ਚਪੀਤੇ ਟਿਕਾਣੇ ਲਾਉਣਾ ਹੁੰਦਾ। ਇਸ ਕਰਕੇ ਖੁਫੀਆ ਏਜੰਸੀਆਂ ਦੇ ਹਥਿਆਰ ਵੀ ਕੁਝ ਇਸ ਤਰ੍ਹਾਂ ਦੇ ਹੁੰਦੇ ਆ, ਜਿਨ੍ਹਾਂ ਨਾਲ ਸੱਪ ਮਰ ਜੇ ਤੇ ਡਾਂਗ ਵੀ ਨਾ ਟੁੱਟੇ। ਤੇ ਇਸੇ ਤਰ੍ਹਾਂ ਦਾ ਇੱਕ ਹਥਿਆਰ ਅਮਰੀਕੀ ਖੁਫੀਆ ਏਜੰਸੀ CIA ਨੇ ਬਣਾਇਆ, ਜਿਹਨੂੰ ਹਾਰਟ ਅਟੈਕ ਗੰਨ ਦੇ ਨਾਂ ਨਾਲ ਜਾਣਿਆ ਜਾਂਦਾ। ਵੈਸੇ ਤੇ ਖੁਫੀਆ ਏਜੰਸੀਆਂ ਦੇ ਹਥਿਆਰ ਵੀ ਖੁਫੀਆ ਹੀ ਰੱਖੇ ਜਾਂਦੇ ਆ, ਪਰ ਇਸ ਬੰਦੂਕ ਨੂੰ CIA ਨੇ ਆਪ ਹੀ ਅਮਰੀਕਾ ਦੀ ਇੱਕ ਇਨਵੈਸਟੀਗੇਸ਼ਨ ਕਮੇਟੀ ਸਾਹਮਣੇ 1975 'ਚ ਪੇਸ਼ ਕੀਤਾ ਸੀ। ਵੇਖਣ ਨੂੰ ਇਹ ਕਿਸੇ ਆਮ ਬੰਦੂਕ ਵਰਗੀ ਲੱਗਦੀ ਆ, ਪਰ ਗੋਲੀ ਦੀ ਬਜਾਏ ਇੱਕ ਜ਼ਹਿਰੀਲਾ ਡਾਰਟ, ਯਾਨੀ ਕਿ ਇੱਕ ਨੁਕੀਲੀ ਪਿੰਨ ਕੱਢਦੀ ਸੀ, ਜਿਹੜੀ ਕਿਸੇ ਦੇ ਵੱਜਦਿਆਂ ਹੀ ਜ਼ਹਿਰ ਸਰੀਰ 'ਚ ਫੈਲ ਜਾਂਦਾ ਸੀ ਤੇ ਕੁਝ ਹੀ ਸਮੇਂ ਬਾਅਦ ਉਸ ਬੰਦੇ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਸੀ। ਇਸ ਡਾਰਟ ਉੱਪਰ ਲਾਉਣ ਵਾਸਤੇ ਸੈਕਸੀਟੋਸਿਨ ਨਾਮੀ ਜ਼ਹਿਰ ਵਰਤਿਆ ਜਾਂਦਾ ਸੀ, ਜਿਹੜਾ ਸਮੁੰਦਰ 'ਚ ਰਹਿਣ ਵਾਲੀ ਸ਼ੈਲਫਿਸ਼ ਪ੍ਰਜਾਤੀ ਤੋਂ ਪ੍ਰਾਪਤ ਹੁੰਦਾ। ਤੇ ਇਹਦੀ ਖਾਸੀਅਤ ਇਹ ਆ ਕਿ ਇਹ ਕਿਸੇ ਰਿਪੋਰਟ 'ਚ ਨਹੀਂ ਆਉਂਦਾ, ਜਿਸ ਕਰਕੇ ਸਭ ਨੂੰ ਲੱਗਦਾ ਕਿ ਮੌਤ ਹਾਰਟ ਅਟੈਕ ਨਾਲ ਹੋਈ ਹੋਣੀ ਆ। ਇਸ ਤੋਂ ਇਲਾਵਾ ਡਾਰਟ ਵੀ ਬਹੁਤ ਛੋਟੇ ਆਕਾਰ ਦਾ ਦੱਸਿਆ ਜਾਂਦਾ, ਜਿਹਨੂੰ ਕੁਝ ਜਗ੍ਹਾਵਾਂ ਤੇ 1 ਇੰਚ ਦੇ ਚੌਥੇ ਹਿੱਸੇ ਜਿੰਨਾ ਵੀ ਦੱਸਿਆ ਗਿਆ, ਜਿਸ ਕਰਕੇ ਸਰੀਰ ਉੱਪਰ ਨਾ ਮਾਤਰ ਨਿਸ਼ਾਨ ਛੱਡਦਾ ਸੀ ਤੇ ਕਿਸੇ ਨੂੰ ਸ਼ੱਕ ਕਰਨ ਦਾ ਮੌਕਾ ਹੀ ਨਹੀਂ ਮਿਲਦਾ। ਇਸ ਬੰਦੂਕ ਦੀ ਰੇਂਜ ਅੰਦਾਜ਼ਨ 100 ਮੀਟਰ ਤੱਕ ਦੱਸੀ ਜਾਂਦੀ ਆ, ਜਿਸ ਕਰਕੇ ਇਹਨੂੰ ਕਾਫੀ ਦੂਰ ਤੋਂ ਵੀ ਚਲਾਇਆ ਜਾ ਸਕਦਾ ਸੀ। ਅਸਲ ਜ਼ਿੰਦਗੀ 'ਚ ਇਹਦੀ ਕਿੰਨੀ ਵਾਰ ਤੇ ਕਿਸ ਕਿਸ ਉੱਪਰ ਵਰਤੋਂ ਕੀਤੀ ਗਈ, ਇਸ ਬਾਰੇ ਕੋਈ ਜਾਣਕਾਰੀ ਉਪਲਬਧ ਨਹੀਂ ਆ ਤੇ 1975 ਤੋਂ ਬਾਅਦ ਅਮਰੀਕਾ ਨੇ ਇਹੋ ਜਿਹੇ ਕੈਮੀਕਲ ਹਥਿਆਰਾਂ ਤੇ ਰੋਕ ਵੀ ਲਾ ਦਿੱਤੀ ਸੀ। ਪਰ ਫਿਰ ਵੀ ਇਸ ਬੰਦੂਕ ਨੂੰ ਵੇਖ ਕੇ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਅੱਜ ਦੇ ਦੌਰ 'ਚ ਖੁਫੀਆ ਏਜੰਸੀਆਂ ਕੋਲ ਕਿੰਨੇ ਖਤਰਨਾਕ ਹਥਿਆਰ ਹੋ ਸਕਦੇ ਆ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।